ਤਿਆਰੀ ਕਰਕੇ ਆਉਣਾ ਪੂਰਾ ਜੋਰਾਂ ਸ਼ੋਰਾਂ, ਜਿੰਨੇ ਆਪਣੇ ਏਜੰਡੇ ਆਪਾਂ ਤੈਅ ਕੀਤੇ ਨੇ ਉਹਨਾਂ ਨੂੰ ਲਾਗੂ ਕਰਨਾ ਜ਼ੋਰ ਨਾਲ। ਸਾਰੇ ਪਿੰਡਾਂ ਦੇ ਵਿੱਚ ਗੱਲ ਲੈ ਕੇ ਜਾਣੀ ਹੈ ਇਹ ਵੀ ਕਿਹੜਾ ਲੜਾਈ, ਇਹ ਲੜਾਈ ਕਿਹੋ ਜਿਹੀ ਹੈ, ਕਿੰਨੀ ਜ਼ਰੂਰੀ ਹੈ।
ਕੀ ਕੀ ਏਜੰਡੇ ਸੀ ਪ੍ਰਧਾਨ ਆਪਣੇ?
ਜਿਹਦੀ ਬੀਜੇਪੀ ਚੜੀ ਆਉਂਦੀ ਹੈ, ਜ਼ਮੀਨਾਂ ਤੇ ਕਬਜ਼ੇ ਕਰਨ ਜਾ ਰਹੀ ਹੈ, ਉਹ ਨਵੇਂ ਨਵੇਂ ਕਾਨੂੰਨ ਬਣਾ ਕੇ ਆਪਣੇ ਕੋਲੇ ਜੋ ਕੁਛ ਆ ਉਹ ਖੋਹਣ ਜਾ ਰਹੀ ਹੈ। ਇਹ ਗੱਲ ਸੱਥਾਂ 'ਚ ਲੈ ਕੇ ਜਾਣੀ ਹੈ। ਇਹਦੇ ਵਿੱਚ ਇਹ ਡਿਸੀਜਨ ਕਰਨਾ ਵੀ ਇਹ ਆਪ ਸਰਕਾਰ ਉਧਰ ਖੜੀ ਹੈ ਕਿ ਲੋਕਾਂ ਨਾਲ ਖੜੀ ਹੈ, ਇਸ ਗੱਲ ਦਾ ਇੱਥੋਂ ਪਤਾ ਲੱਗ ਜਾਣਾ, ਕਿਉਂਕਿ ਆਪ ਦੀ ਹਾਲਤ ਇਹੋ ਜਿਹੀ ਮਾੜੀ ਹੈ ਵੀ ਦਿੱਲੀ ਸਰਕਾਰ ਉਹ ਹਾਰ ਗਏ, ਇੱਥੇ ਉਹ ਬਰਕਰਾਰ ਰੱਖਣਾ ਚਾਹੁੰਦੇ ਨੇ। ਗਾਹਾਂ ਵਾਲੀ ਕਮਜ਼ੋਰੀ ਦਾ ਫਾਇਦਾ ਲੈਣਾ ਜੀ। ਲਾਈਨ ਠੀਕ ਹੈ, ਆਪਣਾ ਤਰੀਕਾ ਕਾਰ ਠੀਕ ਹੈ, ਆਪਣਾ ਜਾਇਜ਼ਾ ਠੀਕ ਹੈ, ਆਪਣਾ ਸੰਘਰਸ਼ ਕਰਨ ਦਾ ਢੰਗ ਠੀਕ ਹੈ। ਧੰਨਵਾਦ।
ਤੂੰ ਕਰ ਲਿਆ ਵੀ ਆਪਦਾ ਘਰ ਤੂੰ?
ਵਿਸ਼ੇਸ਼ ਤਾਂ ਨਹੀਂ ਹੋਇਆ
ਇਹ ਦੱਸ।
ਬੰਟੂ ਤਾਂ ਮੇਰਾ ਸ਼ੀਸ਼ ਨੂੰ ਕਿਹਾ ਹੋਇਆ ਵੀ ਝੰਡੇ ਨਾ ਕਰਿਆ ਕਰੋ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੈਂ ਹਰਿੰਦਰ ਬਿੰਦੂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਸੂਬਾ ਆਗੂ। ਅੱਜ ਸਾਡੀ ਸੂਬਾ ਕਮੇਟੀ ਦੀ ਮੀਟਿੰਗ ਹੋਈ ਹੈ ਪਿੰਡ ਚੀਮੇ ਦੇ ਮੰਦਿਰ ਦੇ ਵਿੱਚ, ਤੇ ਅਸੀਂ ਇੱਥੇ ਜੋ ਮੀਟਿੰਗ ਦੇ ਵਿੱਚ ਫੈਸਲੇ ਹੋਏ ਆ, ਉਹਦੇ ਵਿੱਚ ਇਹ ਹੈਗਾ ਕਿ ਜੋ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਪੰਜ ਮਾਰਚ ਨੂੰ ਚੰਡੀਗੜ੍ਹ ਦੇ ਵਿੱਚ ਮੋਰਚਾ ਲੱਗਣ ਜਾ ਰਿਹਾ ਹੈ, ਉਹਦੇ ਵਾਸਤੇ ਯਾਨੀ ਕਿ ਵੱਧ ਚੜ੍ਹ ਕੇ ਤਿਆਰੀ ਕਰਨੀ ਹੈਗੀ ਆ, ਵੱਧ ਤੋਂ ਵੱਧ ਜਿਹੜਾ ਇਕੱਠ ਆ ਉਹ ਲੈ ਕੇ ਜਾਣਾ ਹੈਗਾ। ਤੇ ਅਸੀਂ ਖਾਸ ਕਰਕੇ ਜੋ ਔਰਤਾਂ ਇਸ ਸਮਾਜ ਦਾ ਅੱਧ ਦਾ ਵਰਗ ਨੇ, ਉਹਨਾਂ ਨੂੰ ਵੀ ਨਾਲ ਲੈ ਕੇ ਜਾਣ ਵਾਸਤੇ ਪੂਰਾ ਜ਼ੋਰ ਲਾ ਰਹੇ ਹਾਂ। ਅਸੀਂ ਅੱਜ ਦੀ ਮੀਟਿੰਗ ਦੇ ਵਿੱਚ ਗਿਣਤੀ ਲਿਖਾਈ ਹੈ ਕਿ ਜਿੱਥੇ ਸਾਡੇ ਕਿਸਾਨ ਭਰਾ ਉਸ ਮੋਰਚੇ ਦੇ ਵਿੱਚ ਲਗਾਤਾਰ ਯਾਨੀ ਕਿ ਰਹਿਣਗੇ ਤੇ ਔਰਤਾਂ ਵੀ ਉਸ ਮੋਰਚੇ ਦੇ ਵਿੱਚ ਲਗਾਤਾਰ ਯਾਨੀ ਕਿ ਦਿਨ ਰਾਤ ਦੇ ਮੋਰਚੇ ਦੇ ਵਿੱਚ ਨਾਲ ਯਾਨੀ ਕਿ ਉਸ ਧਰਨੇ ਦੇ ਵਿੱਚ ਬੈਠਣਗੀਆਂ। ਤੇ ਇਹਦੀ ਤਿਆਰੀ ਲਈ ਅਸੀਂ ਪਿੰਡਾਂ ਦੇ ਵਿੱਚ ਕੁੱਲ ਜੋ ਸਰਕਾਰ ਦੇ ਵੱਲੋਂ, ਕੇਂਦਰ ਸਰਕਾਰ ਦੇ ਵੱਲੋਂ ਕੌਮੀ ਖੇਤੀ ਨੀਤੀ ਖਰੜਾ ਲੈ ਕੇ ਆਂਦਾ ਹੈਗਾ, ਉਹਦਾ ਵਿਸਥਾਰ ਲੈ ਕੇ ਜਾਵਾਂਗੇ। ਜੋ ਅਸਲ ਪੰਜਾਬ ਦੇ, ਭਾਰਤ ਦੇ ਲੋਕ ਚਾਹੁੰਦੇ ਹੈ ਕਿ ਲੋਕਾਂ ਦੇ ਪੱਖ ਦੀ ਖੇਤੀ ਨੀਤੀ ਬਣੇ, ਜੋ ਸੁਖਪਾਲ ਵਰਗੇ ਜੋ ਕਮੇਟੀ ਮੈਂਬਰ ਬਣਾਏ ਸੀ, ਉਹਨਾਂ ਵੱਲੋਂ ਇੱਕ ਖਰੜਾ ਤਿਆਰ ਕੀਤਾ ਗਿਆ ਤੇ ਕੁਝ ਸਾਡੇ ਵੱਲੋਂ ਵੀ, ਜਥੇਬੰਦੀ ਵੱਲੋਂ ਵੀ ਉਹਦੇ 'ਚ ਸੁਝਾਅ ਦਿੱਤੇ ਗਏ ਨੇ ਕਿ ਉਹ ਖਰੜਾ ਲਾਗੂ ਕੀਤਾ ਜਾਵੇ। ਇਸੇ ਤਰ੍ਹਾਂ ਹੀ ਜਿਹੜੀ ਆਬਾਦਕਾਰਾਂ ਦੇ ਨਾਂ ਜ਼ਮੀਨ ਹੈ, ਜਿਹਦੇ ਤੇ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਵੱਲੋਂ ਹੱਲਾ ਬੋਲਿਆ ਜਾ ਰਿਹਾ, ਖਾਸ ਕਰਕੇ ਜਿਵੇਂ ਜਿਉਂਦਾਂ ਦੇ ਵਿੱਚ ਉਹ ਮਸਲਾ ਜ਼ਮੀਨ ਦਾ ਲੜਿਆ ਜਾ ਰਿਹਾ। ਇਹੋ ਜਿਹੇ ਬਹੁਤ ਸਾਰੇ ਪੰਜਾਬ ਦੇ ਪਿੰਡ ਆ ਜਿੱਥੇ ਕਿਸਾਨ ਜਿਨ੍ਹਾਂ ਦੇ ਨਾਂ ਜ਼ਮੀਨਾਂ ਨਹੀਂ ਹੈਗੀਆਂ ਜਾਂ ਘਰਾਂ 'ਚ ਬੈਠੇ ਨੇ ਮਜ਼ਦੂਰ ਜਾਂ ਦੁਕਾਨਾਂ ਨੇ, ਉਹਨਾਂ ਤੋਂ ਖੋਹਣ ਦਾ ਜਿਹੜਾ ਹਮਲਾ ਵਿੱਢਿਆ ਹੋਇਆ, ਉਹਨਾਂ ਦੀਆਂ ਜਾਣੀ ਕਿ ਰਿਪੋਰਟਾਂ ਵਗੈਰਾ ਤਿਆਰ ਕਰਕੇ ਆਉਣ ਵਾਲੇ ਦਿਨਾਂ 'ਚ ਜ਼ਮੀਨ ਵਾਲੇ ਮਸਲੇ 'ਤੇ ਜਿਹੜੀ ਲੜਾਈ ਹੈ ਉਹ ਵੀ ਲੜੀ ਜਾਣੀ ਹੈਗੀ ਹੈ ਤੇ ਉਹਦੇ ਵਾਸਤੇ ਜਿਹੜਾ ਮਾਹੌਲ ਆ ਉਹ ਤਿਆਰ ਕੀਤਾ ਜਾ ਰਿਹਾ।
ਇਹ ਦੇਖੋ, ਜਿਹੜੀ ਸੰਯੁਕਤ ਮੋਰਚਾ ਆਲ ਇੰਡੀਆ ਦੀ ਮੀਟਿੰਗ ਹੋਈ ਸੀਗੀ, ਉਹਦੇ ਵਿੱਚ ਚੌਵੀ ਜਨਵਰੀ ਨੂੰ ਮੀਟਿੰਗ ਹੋਈ ਹੈ। ਉਹਦੇ ਵਿੱਚ ਮਾਰਚ ਪੰਜ ਤੋਂ ਲੈ ਕੇ ਪੱਕੇ ਮੋਰਚੇ ਰਾਜਧਾਨੀਆਂ ਕੈਪੀਟਲਾਂ ਦੇ ਵਿੱਚ ਲਾਉਣਾ, ਖੇਤੀ ਕੌਮੀ ਨੀਤੀ ਨੂੰ ਰੱਦ ਕਰਾਉਣ ਦੀ ਖਾਤਰ ਜਿਹੜੇ ਦਿੱਲੀ ਮੋਰਚੇ ਨੇ ਰਹਿ ਰਹੀਆਂ ਮੰਗਾਂ ਨੇ, ਜਿਹਦੇ 'ਚ ਕਰਜ਼ਾ ਖਤਮ ਕਰਨ ਵਾਲੀ ਮੰਗ, ਲਖੀਮਪੁਰ ਖੀਰੀ ਦੀ ਘਟਨਾ ਵਾਲੀ ਗੱਲ ਮੰਗ ਤੇ ਗਰੰਟੀ ਕਾਨੂੰਨ ਵਾਲੀ ਐਮ ਐਸ ਪੀ ਗਰੰਟੀ ਕਾਨੂੰਨ ਵਾਲੀ ਮੰਗਾਂ ਰਹਿੰਦੀਆਂ ਨੇ, ਉਹ ਲਾਗੂ ਕਰਾਉਣ ਦੀ ਖਾਤਰ ਪੰਜ ਦਿਨਾਂ ਦੇ ਮੋਰਚਾ, ਪੰਜ ਦਿਨ ਦਾ ਚੰਡੀਗੜ੍ਹ ਦੇ ਵਿੱਚ ਮੋਰਚਾ ਲਾਉਣ ਦਾ ਫੈਸਲਾ ਕੀਤਾ ਪੰਜਾਬ ਦੀਆਂ ਜਥੇਬੰਦੀਆਂ ਨੇ। ਉਹ ਮੋਰਚਾ ਲਗਾਤਾਰ ਚਲਾਉਣ ਵਾਸਤੇ ਉਹਦੀ ਤਿਆਰੀ 'ਚੋਂ ਅੱਜ ਇਹ ਮੀਟਿੰਗ ਕੀਤੀ ਹੈ। ਤੇ ਕਿੰਨੀ ਗਿਣਤੀ 'ਚ ਭੈਣਾਂ ਨੇ ਜਾਣੀਆਂ, ਕਿੰਨੇ ਨੌਜਵਾਨ ਨੇ, ਕਿੰਨੇ ਵਹੀਕਲ ਜਾਣਗੇ, ਕਿਵੇਂ ਰਹਿਣਾ, ਕਿਵੇਂ ਉੱਥੇ ਮੋਰਚੇ ਦੇ ਵਿੱਚ ਸ਼ਮੂਲੀਅਤ ਨੂੰ ਬਰਕਰਾਰ ਰੱਖਣਾ, ਉਹਦੇ ਤੇ ਤਿਆਰੀ 'ਚੋਂ ਮੀਟਿੰਗ ਕੀਤੀ।
ਇਹ ਕਿੰਨੀ ਤਰੀਕ ਨੂੰ ਤੇ ਕਿਵੇਂ ਜਾਣਾ ਜੀ ਉੱਥੇ?
ਇਹ ਪੰਜ ਤਰੀਕ ਨੂੰ ਜਾਣਗੀਆਂ, ਚਾਰ ਤਰੀਕ ਨੂੰ ਇੱਧਰੋਂ ਅਸੀਂ ਤੁਰਾਂਗੇ, ਚਾਰ ਤਰੀਕ ਨੂੰ ਅਸੀਂ ਰਸਤੇ 'ਚ ਠਹਿਰ ਕਰਨਗੀਆਂ ਟਰਾਲੀਆਂ, ਤੇ ਪੰਜ ਤਰੀਕ ਨੂੰ ਜਾਣੀ ਇਹ ਮੋਰਚਾ ਉੱਥੇ ਸ਼ੁਰੂ ਹੋਊਗਾ। ਉਹ ਤੋਂ ਬਾਅਦ ਲਗਾਤਾਰ ਚੱਲੂਗਾ, ਕਿੰਨੇ ਦਿਨ ਚੱਲਣਾ ਉੱਥੇ ਜਾ ਕੇ ਫੈਸਲਾ ਕਰਾਂਗੇ।
ਉਹ ਉੱਥੇ ਕਿੱਥੇ ਰੱਖਿਆ ਜਾਣਾ ਜੀ?
ਜਗ੍ਹਾ ਦਾ ਜੇ ਨਹੀਂ ਪਤਾ, ਚੰਡੀਗੜ੍ਹ ਦੇ ਵਿੱਚ ਰੱਖਿਆ ਸੀ, ਜਗ੍ਹਾ ਕਿੱਥੇ ਮਿਲਦੀ ਹੈ, ਥਾਂ ਕਿੱਥੇ ਮਿਲਦੀ ਹੈ। ਸਾਡੀ ਸਕੀਮ ਇਹ ਆ ਵੀ ਸੈਕਟਰੀਏਟ ਮੂਹਰੇ ਜਾਣਾ, ਅੱਗੇ ਕਿੱਥੇ ਜਾਣ ਦਿੰਦੇ ਆ ਉਹ ਫੈਸਲਾ ਸਰਕਾਰ ਨੇ।
ਤੇ ਜੇ ਰੋਕਿਆ ਗਿਆ ਜੀ ਫਿਰ? ਰੋਕਣ ਦੀ
ਰੋਕਿਆ ਗਿਆ ਫਿਰ ਮੌਕੇ ਤੇ ਦੇਖਾਂਗੇ, ਉਹ ਤੁਸੀਂ ਵੀ ਹੋਵੋਗੇ, ਅਸੀਂ ਵੀ ਹੋਵਾਂਗੇ।
ਤੇ ਮਤਲਬ ਕਿ ਇੱਥੋਂ ਸਾਰਿਆਂ ਨੂੰ ਕਿਵੇਂ ਕਿਵੇਂ ਰਵਾਨਗੀ ਲੈਣ ਦੀ ਇਤਲਾਹ ਕੀਤੀ ਗਈ ਬੱਸਾਂ ਦਾ ਜਾਂ ਟਰੈ-
ਰਵਾਨਗੀ ਪੂਰੀ ਤਿਆਰੀ ਟਰਾਲੀਆਂ ਨਾਲ, ਟਰਾਲੀਆਂ ਟਰਾਲੀਆਂ ਸਾਡੇ ਲੰਗਰ ਹੁੰਦੀਆਂ ਨੇ, ਟਰਾਲੀਆਂ ਸਾਡੇ ਘਰ ਹੁੰਦੇ ਨੇ, ਉਹ ਰਹਿਣ ਵਾਸਤੇ ਪੱਕੇ ਤਾਂ ਟਰਾਲੀਆਂ ਹੁੰਦੀਆਂ ਨੇ, ਬਾਕੀ ਬੱਸਾਂ ਵੀ ਜਾਣਗੀਆਂ, ਟਰੱਕ ਵੀ ਜਾਣਗੇ, ਅਪ ਡਾਊਨ ਵੀ ਲੋਕ ਕਰਨਗੇ।
ਇਹ ਹੁਣ ਪਿੰਡ ਪਿੰਡ ਤਿਆਰੀ ਕੀਤੀ ਸ਼ੁਰੂ ਕੀਤੀ ਹੈ?
ਬਿਲਕੁਲ ਸਾਰੇ ਪਿੰਡਾਂ ਦੇ ਵਿੱਚ ਤਿਆਰੀ ਕੀਤੀ ਜਾਊਗੀ, ਅੱਜ ਤੋਂ ਲੱਗਣਗੇ ਜੀ ਸਾਰੇ ਬੰਦੇ, ਅੱਜ ਤੋਂ ਮੀਟਿੰਗਾਂ ਹੋ ਜਾਣਗੀਆਂ, ਕੱਲ੍ਹ ਤੋਂ ਸ਼ੁਰੂ।
ਅੱਜ ਦੀ ਮੀਟਿੰਗ ਵਿੱਚ ਮੁੱਖ ਏਜੰਡਾ ਐਸ ਕੇ ਐਮ ਭਾਰਤ ਵੱਲੋਂ ਜਿਹੜਾ ਪ੍ਰੋਗਰਾਮ ਐਲਾਨਿਆ ਗਿਆ ਪੰਜ ਮਾਰਚ ਨੂੰ ਪੂਰੇ ਦੇਸ਼ ਦੇ ਵਿੱਚ ਰਾਜਧਾਨੀਆਂ ਦੇ ਵਿੱਚ ਮੋਰਚੇ ਲਾਉਣ ਦਾ ਜਾਂ ਰੈਲੀਆਂ ਕਰਨ ਦਾ, ਪੰਜਾਬ ਨੇ ਪੰਜਾਬ ਦੇ ਐਸ ਕੇ ਐਮ ਦੀਆਂ ਸਾਰੀਆਂ ਜਥੇਬੰਦੀਆਂ ਨੇ ਫੈਸਲਾ ਕੀਤਾ ਕਿ ਪੰਜ ਮਾਰਚ ਤੋਂ ਇੱਕ ਹਫ਼ਤੇ ਦਾ ਪੱਕਾ ਮੋਰਚਾ ਚੰਡੀਗੜ੍ਹ ਮੁੱਖ ਮੰਤਰੀ ਦੀ ਕੋਠੀ ਮੂਹਰੇ ਲਾਇਆ ਜਾਊਗਾ, ਜਿਹਦੇ ਵਿੱਚ ਸਭ ਤੋਂ ਪ੍ਰਮੁੱਖ ਮੰਗ ਕੇਂਦਰ ਸਰਕਾਰ ਦੁਆਰਾ ਜਾਰੀ ਕੀਤਾ ਹੋਇਆ ਖੇਤੀ ਮੰਡੀਕਰਨ ਕੌਮੀ ਖਰੜਾ ਜਿਹੜਾ ਨੀਤੀ ਚੌਕਟਾ ਉਹਨੂੰ ਰੱਦ ਕਰਨਾ, ਪੰਜਾਬ ਸਰਕਾਰ ਅਸੈਂਬਲੀ ਸੈਸ਼ਨ ਸੱਦ ਸੱਦ ਕੇ ਰੱਦ ਕਰੇ। ਕੇਂਦਰ ਸਰਕਾਰ ਤੋਂ ਵੀ ਮੰਗ ਮੰਗ ਕੀਤੀ ਜਾਊਗੀ ਕਿ ਉਹ ਰੱਦ ਕੀਤਾ ਜਾਵੇ। ਇਸ ਤੋਂ ਇਲਾਵਾ ਕੇਂਦਰ ਤੋਂ ਮੰਗ ਕੀਤੀ ਜਾਊਗੀ ਕਿ ਐਮ ਐਸ ਪੀ ਦੀ ਕਾਨੂੰਨੀ ਗਰੰਟੀ ਦਾ ਜਿਹੜਾ ਵਾਅਦਾ ਕੀਤਾ ਸੀ ਤੇ ਉਹਦੇ ਨਾਲ ਹੋਰ ਅੱਠ ਨੌ ਮੰਗਾਂ ਦਾ ਵਾਅਦਾ ਕੀਤਾ ਸੀ ਦਸੰਬਰ ਦੋ ਹਜ਼ਾਰ ਇੱਕੀ 'ਚ ਜਦੋਂ ਦਿੱਲੀ ਘੋਲ ਜਿੱਤ ਕੇ ਉਹਨੂੰ ਮੁਲਤਵੀ ਕਰਨ ਦਾ ਫੈਸਲਾ ਕੀਤਾ ਐਸ ਕੇ ਐਮ ਨੇ, ਉਹ ਸਾਰੀਆਂ ਮੰਗਾਂ ਮੁਕੰਮਲ ਕਰਜ਼ਾ ਮੁਕਤੀ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੀ, ਬੁਢਾਪਾ ਪੈਨਸ਼ਨ, ਫਸਲੀ ਬੀਮਾ ਯੋਜਨਾ, ਤੇ ਜਿੰਨੇ ਵੀ ਕੇਸ ਬਣੇ ਆ ਕਿਸਾਨਾਂ ਦੇ ਵਿਰੁੱਧ, ਕਿਸਾਨ ਆਗੂਆਂ ਦੇ ਵਿਰੁੱਧ ਅੰਦੋਲਨਾਂ ਦੌਰਾਨ, ਉਹ ਸਾਰੇ ਕੇਸ ਵਾਪਸ ਲੈਣ ਵਰਗੀਆਂ ਉਹ ਸਾਰੀਆਂ ਮੰਗਾਂ ਕੇਂਦਰ ਸਰਕਾਰ ਵੱਲੋਂ ਪੂਰੀਆਂ ਕਰਨ ਦੀ ਮੰਗ ਕੀਤੀ ਜਾਊਗੀ ਤੇ ਪੰਜਾਬ ਦੀ ਸਰਕਾਰ ਤੋਂ ਮੰਗ ਕੀਤੀ ਜਾਊਗੀ ਵੀ ਉਹ ਕੇਂਦਰ ਦਾ ਜਿਹੜਾ ਮੰਡੀਕਰਨ ਨੀਤੀ ਚੌਕਟਾ ਹੈ, ਉਹ ਅਸੈਂਬਲੀ ਸੈਸ਼ਨ ਰੱਦ ਕੇ ਸੱਦ ਕੇ ਰੱਦ ਕੀਤਾ ਜਾਵੇ ਤੇ ਖੁਦ ਜਿਹੜੀ ਖੇਤੀ ਨੀਤੀ ਖਰੜਾ, ਨਵਾਂ ਖੇਤੀ ਨੀਤੀ ਖਰੜਾ ਪੰਜਾਬ ਸਰਕਾਰ ਨੇ ਤਿਆਰ ਕੀਤਾ ਹੋਇਆ, ਜਿਹਦੇ ਵਿੱਚ ਕਿਸਾਨਾਂ ਨੇ ਬਹੁਤ ਸਾਰੀਆਂ ਸੋਧਾਂ ਕਰਨ ਦੇ ਸੁਝਾਅ ਰੱਖੇ ਹੋਏ ਆ ਜਿਹੜੇ ਮੰਗੇ ਸੀ ਸਰਕਾਰ ਨੇ, ਉਹ ਸੁਝਾਵਾਂ ਦੇ ਮੁਤਾਬਕ, ਸੋਧਾਂ ਦੇ ਮੁਤਾਬਕ ਉਹ ਵੀ ਨਵੀਂ ਖੇਤੀ ਨੀਤੀ ਹੈ ਜਿਹੜੀ ਪੰਜਾਬ ਸਰਕਾਰ ਦੀ, ਉਹ ਤੁਰੰਤ ਅਸੈਂਬਲੀ ਸੈਸ਼ਨ ਸੱਦ ਕੇ ਉਹਦੇ 'ਚ ਪਾਸ ਕਰਕੇ ਲਾਗੂ ਕੀਤੀ ਜਾਵੇ। ਇਸੇ ਤਰ੍ਹਾਂ ਹੀ ਜਿਹੜੇ ਸਹਿਕਾਰੀ ਕਰਜ਼ੇ, ਉਹਨਾਂ ਦੀ ਵਨ ਟਾਈਮ ਸੈਟਲਮੈਂਟ ਤੇ ਹੋਰ ਬਹੁਤ ਸਾਰੀਆਂ ਮੰਗਾਂ ਪੰਜਾਬ ਸਰਕਾਰ ਨਾਲ ਸੰਬੰਧਿਤ, ਉਹ ਵੀ ਵਿੱਚ ਸ਼ਾਮਲ ਹੋਣਗੀਆਂ। ਇਸ ਚੰਡੀਗੜ੍ਹ ਮੋਰਚੇ ਦੇ ਵਿੱਚ ਪੰਜ ਮਾਰਚ ਤੋਂ ਜਿਹੜਾ ਸ਼ੁਰੂ ਹੋਣਾ ਹੈ, ਉਹਦੇ ਵਿੱਚ ਪੂਰੇ ਜੀ ਜਾਨ ਨਾਲ ਹਜ਼ਾਰਾਂ ਦੀ ਗਿਣਤੀ 'ਚ ਸੈਂਕੜੇ ਔਰਤਾਂ ਸਮੇਤ ਸ਼ਮੂਲੀਅਤ ਕਰਨ ਦਾ ਅੱਜ ਫੈਸਲਾ ਕੀਤਾ। ਮੁੱਖ ਏਜੰਡਾ ਇਹੀ ਸੀ। ਇਸ ਤੋਂ ਇਲਾਵਾ ਜਥੇਬੰਦੀ ਦੀ ਨਵੀਂ ਮੈਂਬਰਸ਼ਿਪ ਉਹ ਤੁਰੰਤ ਚਾਲੂ ਕਰਨ ਦਾ ਫੈਸਲਾ ਕੀਤਾ ਤੇ ਮੈਂਬਰਸ਼ਿਪ ਦੀਆਂ ਨਵੀਆਂ ਕਾਪੀਆਂ ਜਿਹੜੀਆਂ ਉਹ ਸਾਰੇ ਜ਼ਿਲ੍ਹਿਆਂ ਨੂੰ ਜਾਰੀ ਕੀਤੀਆਂ ਗਈਆਂ। ਇਹ ਵੀ ਮਹੱਤਵਪੂਰਨ ਫੈਸਲਾ ਅੱਜ ਦੀ ਮੀਟਿੰਗ ਦੇ ਵਿੱਚ ਕੀਤਾ ਗਿਆ।